ਕੋਟਕਪੂਰਾ ਸ਼ਹਿਰ ਦਾ ਪ੍ਰੇਮ ਨਗਰ ਦਾ ਹਿੱਸਾ ਹੈ, ਮਤਲਬ ਖੱਡਿਆਂ ਤੋਂ ਇਲਾਵਾ ਇਹ ਸੜਕ ਤੇ ਹੋਰ ਕੁਝ ਨਹੀਂ ਨਜ਼ਰ ਆ ਰਿਹਾ।
ਆ ਸੜਕ ਦੇ ਉੱਤੇ ਜਦੋਂ ਮਾੜਾ ਜਿਹਾ ਮੀਂਹ ਪੈ ਜਾਂਦਾ ਜਾਂ ਨਹੀਂ ਪੈਂਦਾ, ਕਈ ਕਈ ਦਿਨ ਖੜਾ ਰਹਿੰਦਾ ਪਾਣੀ।
ਨਹੀਂ, ਅਸੀਂ ਤਾਂ ਕੁਛ ਨਹੀਂ ਦੇਖਿਆ, ਬਸ ਆਹ ਤੁਹਾਡੇ ਸਾਹਮਣੇ ਆ ਜੀ, ਆਹ ਖੱਡੇ ਪੱਟੇ, ਪਾਈਪਾਂ ਪਾਈਆਂ ਸੀਗੀਆਂ, ਉਹ ਸੀਵਰੇਜ ਕਨੈਕਸ਼ਨ ਟੁੱਟਣ ਕਰਕੇ ਆਹ ਕੰਮ ਇੱਕ ਵਾਰੀ ਬੰਦ ਹੋ ਚੁੱਕਿਆ ਜੀ। ਇਹਦੇ ਵਿੱਚ ਵੀ ਬਹੁਤ ਡਿੱਗੇ ਆ ਜੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ ਤੇ ਇੱਕ ਵਾਰ ਫੇਰ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਕੋਟਕਪੂਰਾ। ਕੋਟਕਪੂਰਾ ਸ਼ਹਿਰ ਦਾ ਪ੍ਰੇਮ ਨਗਰ ਦਾ ਹਿੱਸਾ ਹੈ। ਇਹ ਪ੍ਰੇਮ ਨਗਰ ਦਾ ਸਿੱਖਾਂ ਵਾਲਾ ਰੋਡ ਆ। ਸਿੱਖਾਂ ਵਾਲਾ ਰੋਡ ਤੁਹਾਨੂੰ ਦਿਖਾ ਸਕਦੇ ਆ। ਰੋਡ ਦੀ ਹਾਲਤ ਵੇਖੋ, ਇੰਨੀ ਖਸਤਾ ਹਾਲਤ ਆ। ਰੋਡ ਤੇ ਸਾਰੇ ਖੱਡੇ ਖੱਡੇ ਪਏ ਹੋਏ ਨੇ, ਮਤਲਬ ਖੱਡਿਆਂ ਤੋਂ ਇਲਾਵਾ ਇਹ ਸੜਕ ਤੇ ਹੋਰ ਕੁਝ ਨਹੀਂ ਨਜ਼ਰ ਆ ਰਿਹਾ। ਕਹਿਣ ਨੂੰ ਤਾਂ ਕਹਿੰਦੇ ਵੀ ਆਮ ਆਦਮੀ ਪਾਰਟੀ ਦਾ ਇੱਥੇ ਵਿਕਾਸ ਚੱਲ ਰਿਹਾ, ਵੀ ਪਾਈਪਾਂ ਜਿਹੜੀਆਂ ਹੈਗੀਆਂ ਸੀਵਰੇਜ ਦੀਆਂ ਜਾਂ ਹੋਰ ਅ, ਆਦਿ ਆਦਿ ਪਾਈਪਾਂ ਪਾਈਆਂ ਜਾ ਰਹੀਆਂ, ਉਹਨਾਂ ਵਾਸਤੇ ਖੱਡੇ ਪੱਟੇ ਵੀ ਸੀਗੇ, ਅ, ਪਰ ਉਹ ਖੱਡੇ ਜਿਹੜੇ ਹੈਗੇ ਆ ਨਵੇਂ ਆ। ਆਪਾਂ ਨਵੇਂ ਖੱਡਿਆਂ ਨੂੰ ਭੁੱਲ ਕੇ ਪੁਰਾਣੇ ਖੱਡਿਆਂ ਵੱਲ ਧਿਆਨ ਦਈਏ। ਇਹ ਜਿਹੜਾ ਹੈਗਾ ਖੱਡੇ, ਇਹ ਅੱਜ ਨਹੀਂ ਗੇ ਪੱਟੇ ਹੋਏ, ਇਹ ਬਹੁਤ ਸਾਲਾਂ ਤੋਂ ਪੱਟੇ ਹੋਏ ਆ। ਤੁਸੀਂ ਖੱਡੇ ਦੇਖ ਸਕਦੇ ਹੋ ਇੱਧਰ, ਇੱਧਰ ਵੇ ਖੱਡੇ। ਆਹ ਖੱਡੇ ਜਿਹੜੇ ਅੱਜ ਦੇ ਨਹੀਂ ਗੇ, ਕਾਫੀ ਸਾਲਾਂ ਪੁਰਾਣੇ ਖੱਡੇ ਆ। ਇਹਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਆਮ ਆਦਮੀ ਪਾਰਟੀ ਦਾ ਵਿਕਾਸ ਆ। ਵਿਕਾਸ ਤਾਂ ਕਾਹਦਾ? ਇਹ ਜਿਹੜਾ ਹੈਗਾ ਇੱਥੋਂ ਦੇ ਸਿੱਖਾਂ ਵਾਲੇ ਰੋਡ ਦੇ ਜਿਹੜੇ ਲੋਕ ਆ, ਇੱਥੇ ਪ੍ਰੇਮ ਨਗਰ ਦੀ ਜੋ ਆਬਾਦੀ ਇੱਥੇ ਰਹਿੰਦੀ ਆ, ਇੱਥੇ ਜੋ ਅ, ਆਪਣੇ ਅਗਰਵਾਲ ਸਟਰੀਟ ਆ ਇੱਥੇ ਨਾਲ, ਇੱਥੇ ਜੋ ਮਤਲਬ ਲੋਕ ਰਹਿੰਦੇ ਨੇ, ਇਹ ਨਰਕ ਦੀ ਜ਼ਿੰਦਗੀ ਭੋਗਣ ਨੂੰ ਮਜਬੂਰ ਹੋ ਰਹੇ ਨੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਨਿਸ਼ਾਨ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਇੱਥੇ ਜਿਹੜਾ ਹੈਗਾ ਸਿੱਖਾਂ ਵਾਲੇ ਰੋਡ ਦੀ ਸੜਕ ਦੀ ਹਾਲਤ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਸਿੱਖਾਂ ਵਾਲਾ ਰੋਡ ਦੀ ਸੜਕ ਦੀ ਹਾਲਤ ਇਹ ਆ ਵੀ ਮੈਂ ਪਹਿਲਾਂ ਕੁਆਟਰ ਨੰਬਰ ਨੌਂ ਥਾਣਾ ਸਿਟੀ 'ਚ ਰਹਿੰਦਾ ਸੀ। ਉੱਥੇ ਦੋ ਹਜ਼ਾਰ ਤੇਈ 'ਚ ਇੰਨਾ ਪਾਣੀ ਆ ਗਿਆ ਕਿ ਗੰਦਾ ਪਾਣੀ, ਤੇ ਮੈਨੂੰ ਮਜਬੂਰਨ ਆਪਦੀ ਮੇਰੀ ਇੱਥੇ ਕੋਠੀ ਆ, ਸੈਂਤੀ ਨੰਬਰ ਆ, ਸਾਹਮਣੇ ਬੋਰਡ ਲੱਗਿਆ ਨਿਸ਼ਾਨ ਸਿੰਘ ਲਿਖਿਆ, ਤੇ ਇੱਥੇ ਆ ਗਿਆ ਮੈਂ ਕਿ ਪਾਣੀ ਤੋਂ ਤੰਗ ਹੋ ਕੇ, ਤੇ ਇੱਥੇ ਆ ਕੇ ਵੇਖਿਆ ਤੇ ਇੱਥੇ ਵੀ ਉਹੀ ਹਾਲ ਆ। ਸੜਕ ਦੇ ਉੱਤੇ ਜਦੋਂ ਮਾੜਾ ਜਿਹਾ ਮੀਂਹ ਪੈ ਜਾਂਦਾ ਜਾਂ ਨਹੀਂ ਪੈਂਦਾ, ਕਈ ਕਈ ਦਿਨ ਖੜਾ ਰਹਿੰਦਾ ਪਾਣੀ। ਤੇ ਖੱਡਿਆਂ ਦੀ ਹਾਲਤ ਵੇਖੋ, ਉਧਰ ਨੂੰ ਕਰਕੇ ਕੈਮਰਾ ਦਿਖਾਓ ਇਹਨਾਂ ਨੂੰ ਖੱਡਿਆਂ ਦੀ ਹਾਲਤ। ਤੇ ਵੇਖੋ, ਅਜੇ ਮੀਂਹ ਦਾ ਕਿੰਨੇ ਦਿਨਾਂ ਦਾ ਪੈ ਕੇ ਹਟ ਚੁੱਕਿਆ, ਲੇਕਿਨ ਖੱਡੇ ਅਜੇ ਵੀ ਉਵੇਂ ਤੇ ਪਾਣੀ ਉਵੇਂ ਹੀ ਖੜਾ ਹਜੇ। ਤੇ ਇਹ ਮੇਰੀ ਬੇਨਤੀ ਹੈ ਕਿ ਸਰਕਾਰਾਂ ਨੂੰ ਕੁਛ ਨਾ ਕੁਛ ਕਰਨ, ਤੇ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਉਹਦੇ ਚਰਨਾਂ 'ਚ ਵੀ ਮੇਰੀ ਬੇਨਤੀ ਹੈ ਕਿ ਕੁਛ ਨਾ ਕੁਛ ਕਰਨ। ਇਹ ਸਿੱਖਾਂ ਵਾਲਾ ਰੋਡ ਮੇਨ ਰੋਡ ਹੈ, ਚਾਹੇ ਲਿੰਕ ਰੋਡ ਹੀ ਹੈ, ਪਰ ਹੈ ਤਾਂ ਇਹ ਮੇਨ ਤੋਂ ਵੀ ਵੱਧ ਚੱਲਦੀ ਹੈ। ਜਦੋਂ ਸਵੇਰੇ ਸੱਤ ਵੱਜਦੇ ਆ, ਉਦੋਂ ਸਕੂਲਾਂ ਵਾਲੇ ਐ ਜਾਂਦੇ ਆ ਵੀ ਜਿਵੇਂ ਫਾਟਕ ਖੁੱਲਿਆ ਹੁੰਦਾ, ਤੇ ਇੰਨੇ ਇੱਥੇ ਟ੍ਰੈਫਿਕ ਆ, ਤੇ ਮਾੜਾ ਮੋਟਾ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਇਹੀ ਮੇਰੀ ਬੇਨਤੀ ਆ।
ਨਹੀਂ, ਕੀ ਲੱਗਦਾ ਤੁਹਾਨੂੰ, ਕਿਸੇ ਸਰਕਾਰ ਨੇ ਤੇ ਧਿਆਨ ਕੀਤਾ?
ਮੈਂ ਤਾਂ ਦੋ ਹਜ਼ਾਰ ਤੇਈ ਚ ਆਇਆ ਜੀ ਇੱਥੇ, ਉਸ ਤੋਂ ਬਾਅਦ ਤਾਂ ਕਿਸੇ ਨੇ ਨਹੀਂ ਕੀਤਾ, ਉਸ ਤੋਂ ਪਹਿਲਾਂ ਤਾਂ ਮੈਨੂੰ ਨਹੀਂ ਪਤਾ।
ਹੁਣ ਆਪ ਪਾਰਟੀ ਜਿੱਤੀ ਹੈ, ਆਪ ਪਾਰਟੀ ਦੇ ਆਪਣੇ ਸੰਧਵਾਂ ਤੋਂ ਜਿਹੜੇ ਹੈਗੇ ਆ ਅਹ, ਅਹ, ਗਿਆਨੀ ਜੈਲ ਸਿੰਘ ਰਾਸ਼ਟਰਪਤੀ ਜੀ ਦੇ ਪੋਤੇ ਨੇ ਕੁਲਤਾਰ ਸਿੰਘ ਸੰਧਵਾਂ ਜੀ, ਜੋ ਵਿਧਾਇਕ ਵੀ ਨੇ ਕੋਟਕਪੂਰਾ ਦੇ, ਸਪੀਕਰ ਵੀ ਨੇ, ਇੰਨੇ ਉੱਚੇ ਅਹੁਦੇ ਤੇ ਵਿਰਾਜਮਾਨ ਨੇ।
ਹਾਂ,
ਉਹ ਚਾਹਣ ਤਾਂ ਕੋਟਕਪੂਰਾ ਸ਼ਹਿਰ ਦੀ ਸਮੱਸਿਆ ਦਾ ਜੋ ਹੱਲ ਹੈ ਇੱਕ ਚੁਟਕੀ ਨਾਲ ਮਤਲਬ ਕਰ ਸਕਦੇ ਨੇ। ਵੀ ਕੀ ਉਹਨਾਂ ਨੂੰ ਫਰਿਆਦ ਲਾਉਣਾ?
ਇਹ ਨਹੀਂ ਮੈਨੂੰ ਪਤਾ ਵੀ ਉਹ ਚੁਟਕੀ ਨਾਲ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਅਸੀਂ ਇੱਥੇ ਕਲੋਨੀ 'ਚ ਬੁਲਾਇਆ ਸੀਗਾ ਤੇ ਉਹ ਆਹ ਜਿਹੜਾ ਫਿਲਟਰ ਵਾਲਾ ਮੁੰਡਾ, ਆਹ ਜਿਹਦਾ ਫਿਲਟਰ ਲੱਗਿਆ, ਉਹਦੇ ਮੋਢੇ ਤੇ ਹੱਥ ਰੱਖ ਕੇ ਕਹਿ ਗਿਆ ਵੀ ਕਰਵਾ ਦੇ। ਬਾਅਦ 'ਚ ਮੈਂ ਉਹਨੂੰ ਫਿਲਟਰ ਵਾਲੇ ਨੂੰ ਮਿਲਿਆ, ਮੈਂ ਕਿਹਾ ਵੀ ਕਰਵਾ, ਕਹਿੰਦਾ ਯਾਰ ਉਹ ਤਾਂ ਮੇਰੇ ਐਵੇਂ ਮੋਢੇ ਤੇ ਹੱਥ ਰੱਖ ਗਿਆ, ਪਰ ਮੇਰੇ ਵੱਸ ਹੱਥ ਵੱਸ ਕੁਛ ਨਹੀਂ ਹੈਗਾ।
ਅੱਛਾ, ਵੈਸੇ ਹੀ ਮਤਲਬ ਕਰ ਗਏ ਵੀ ਉਹ ਕਰ ਨਹੀਂ ਸਕਦੇ ਉਹ?
ਹਾਂ, ਇਹ ਨਹੀਂ ਮੈਨੂੰ ਪਤਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ, ਪਰ ਕੀਤਾ ਨਹੀਂ।
ਕੀਤਾ ਨਹੀਂ।
ਹਾਂ,
ਹੋਰ ਕੋਈ ਹੋਰ ਫਰਿਆਦ ਜਿਹੜੀ ਕੋਈ ਆਪਦੀ ਮਸਲੀ ਕਹਿਣੀ?
ਕਾਹਦੀ ਫਰਿਆਦ ਕਰਨੀ ਹੈ? ਇਹੋ ਹੀ ਹੁੰਦਾ ਸਰਕਾਰਾਂ ਦਾ ਵੀ ਜਿਹੜਾ ਸਾਂਝਾ ਕੰਮ ਕਰੇ, ਤੇ ਹੋਰ ਮੇਰੇ ਨੂੰ ਕਿਹੜਾ ਉਹਨੇ ਮੱਝ ਲੈ ਕੇ ਦੇ ਦੇਣੀ ਆ।
ਹੂੰ ਸਹੀ ਗੱਲ ਹੈ, ਠੀਕ
ਜੇ ਮੈਂ ਮੱਝ ਮੰਗ ਲਾਂ ਤੇ ਮੱਝ ਥੋੜੀ ਲੈ ਦੇਗੀ ਸਰਕਾਰ ਮੈਨੂੰ। ਮੈਂ ਤਾਂ ਸਾਂਝੇ ਕੰਮ ਵਾਸਤੇ ਕਹਿਣਾ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ। ਇਹ ਇਹ ਕਿਹੜਾ ਰੋਡ ਹੈ, ਕੀ ਕੰਮ ਹੈ ਤੁਹਾਡਾ ਇੱਥੇ?
ਇਹ ਸਿੱਖਾਂ ਰੋਡ ਆ ਜੀ।
ਤੁਹਾਡਾ ਕੀ ਕੰਮ ਹੈ?
ਮੇਰਾ ਸਾਈਕਲਾਂ ਦਾ ਕੰਮ ਆ ਜੀ, ਪੈਂਚਰ ਲਾਉਣਾ।
ਤੇ ਤੁਸੀਂ ਇੱਥੇ ਕਾਫੀ ਸਾਲਾਂ ਤੋਂ ਮਤਲਬ ਦੇਖਦੇ ਆ ਰਹੇ ਹੋ ਇਸ ਸੜਕ ਦੀ ਪੋਜੀਸ਼ਨ, ਇਹਦੀ ਹਾਲਤ ਦੱਸ ਸਕਦੇ ਤੁਹਾਨੂੰ?
ਹਾਂਜੀ ਹਾਂਜੀ। ਇਹ ਸੜਕ ਦੀ ਹਾਲਤ ਬਹੁਤ ਮਾੜੀ ਹੈ ਜੀ।
ਹੂੰ
ਹਾਂਜੀ, ਇੱਥੋਂ ਵੇਖ ਲਓ, ਗਿਆਨੀ ਮਾਰਕੀਟ ਤੋਂ ਸ਼ੁਰੂ ਹੋ ਜਾਓ ਤੇ ਬਾਈਪਾਸ ਤੱਕ ਸਾਰੀ ਸੜਕ ਟੁੱਟੀ ਪਈ ਹੈ ਜੀ।
ਹੂੰ
ਇਹਦਾ ਬਹੁਤ ਬੁਰਾ ਹਾਲ ਆ, ਪਾਣੀ ਭਰ ਜਾਂਦਾ, ਖੱਡੇ ਹੈਗੇ ਆ, ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ, ਕਈਆਂ ਨੂੰ ਪਤਾ ਨਹੀਂ ਲੱਗਦਾ, ਉਹ ਵਿੱਚ ਮੋਟਰਸਾਈਕਲ ਸਕੂਟਰਾਂ ਦੇ ਬਥੇਰੇ ਡਿੱਗਦੇ ਆ।
ਸਿੱਖਾਂ ਵਾਲੇ ਰੋਡ ਨੂੰ ਜਿਹੜਾ ਹੈਗਾ ਪਿੰਡ ਨੂੰ ਜਾਂਦੇ ਹੋਏ ਸੜਕ ਹਾਈਵੇ ਨੂੰ ਵੀ ਕ੍ਰੋਸ ਕਰਦੀ ਤੇ ਇਹ ਮੇਨ ਸੜਕ ਆਪਾਂ ਕਹਿ ਸਕਦੇ ਹਾਂ ਪ੍ਰੇਮ ਨਗਰ ਦੀ, ਤੇ ਇਹਦੀ ਜਿਹੜੀ ਹਾਲਤ ਹੈ, ਖੱਡੇ ਖੁੱਡੇ ਨਜ਼ਰ ਆ ਰਹੇ ਨੇ।
ਹਾਂਜੀ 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 ਕਰਾ ਦਿਓ। ਹਾਂਜੀ ਹਾਂਜੀ। ਇਹਦੀ ਹਾਲਤ ਬਹੁਤ ਖਸਤਾ ਜੀ।
ਇਹ ਹਾਲਤ ਅੱਜ ਤੋਂ ਹੈ, ਥੋੜੇ ਦੇਰ ਅਹ, ਪਹਿਲਾਂ ਤੋਂ ਹੈ ਜਾਂ ਕਾਫੀ ਟਾਈਮ, ਬਹੁਤ ਚਿਰ ਤੋਂ ਹੈ?
ਇਹ ਤਾਂ ਬਹੁਤ ਚਿਰ ਤੋਂ ਆ ਜੀ। ਹਾਂਜੀ ਹਾਂਜੀ
ਵੀ ਇੱਥੇ ਇੰਨੀਆਂ ਸਰਕਾਰਾਂ ਆਈਆਂ, ਕਾਂਗਰਸ, ਬੀਜੇਪੀ, ਅਕਾਲੀ, ਆਮ ਆਦਮੀ ਪਾਰਟੀ ਜਿੱਤੀ ਹੈ ਹੁਣ ਤੇ ਹੋਰ ਵੀ ਮਤਲਬ ਕਾਫੀ ਅਹ, ਜਿਹੜਾ ਹੈਗਾ ਇੱਥੇ ਪੋਲੀਟੀਕਲ ਬੰਦੇ ਸੀਗੇ, ਤੇ ਕੀ ਕਿਸੇ ਨੇ ਧਿਆਨ ਕੀਤਾ ਕਿਸੇ ਪਾਰਟੀ ਨੇ?
ਹਾਂਜੀ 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 ਹਾਂਜੀ। ਕਿਸੇ ਨੇ ਇੰਤਜ਼ਾਮ ਨਹੀਂ ਕੀਤਾ ਜੀ।
ਤੇ ਹੁਣ ਆਮ ਆਦਮੀ ਪਾਰਟੀ ਜਿੱਤੀ ਆ, ਇਹ ਕੁਛ ਕਰਦੀ ਆ?
ਹਾਂਜੀ। ਨਹੀਂ, ਅਸੀਂ ਤਾਂ ਕੁਛ ਨਹੀਂ ਵੇਖਿਆ, ਬਸ ਆਹ ਤੁਹਾਡੇ ਸਾਹਮਣੇ ਆ ਜੀ, ਆਹ ਖੱਡੇ ਪੱਟੇ, ਪਾਈਪਾਂ ਪਾਈਆਂ ਸੀਗੀਆਂ, ਉਹ ਸੀਵਰੇਜ ਕਨੈਕਸ਼ਨ ਟੁੱਟਣ ਕਰਕੇ ਆਹ ਕੰਮ ਇੱਕ ਵਾਰੀ ਬੰਦ ਹੋ ਚੁੱਕਿਆ ਜੀ। ਇਹਦੇ ਵਿੱਚ ਵੀ ਬਹੁਤ ਡਿੱਗੇ ਆ ਜੀ।
ਖੱਡੇ ਖੁੱਡੇ ਤਾਂ ਅਸੀਂ ਪਹਿਲਾਂ ਵੀ ਦੇਖੇ ਆ, ਇਹ ਖੱਡੇ ਜਿਹੜੇ ਹੈਗੇ ਆ, ਹੁਣ ਨਹੀਂ ਹੋਏਗੇ, ਤੇ ਪਾਈਪਾਂ ਤੋਂ ਨਹੀਂ ਹੋਏ, ਇਸ ਤੋਂ ਪਹਿਲਾਂ ਹੀ ਮਤਲਬ ਹੋਇਆ।
ਹਾਂਜੀ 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 ਪਹਿਲਾਂ ਹੀ ਹੈ ਜੀ।
ਇਹ ਅਹ, ਖੱਡਿਆਂ ਨੂੰ ਵੀ ਕੋਈ ਮਤਲਬ ਧਿਆਨ ਨਹੀਂ ਕੀਤਾ ਗਾ।
ਨਹੀਂ ਨਹੀਂ, ਕਿਸੇ ਨੇ ਕੀਤਾ ਗਾ ਜੀ।
ਬਣਾਉਣਾ ਜਾਇਜ਼ ਨਹੀਂ ਸਮਝਿਆ ਆਮ ਆਦਮੀ ਪਾਰਟੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ ਇੱਥੇ ਕੋਟਕਪੂਰਾ ਤੋਂ ਵਿਧਾਇਕ,
ਨਹੀਂ ਨਹੀਂ ਨਹੀਂ, ਆਪਾਂ ਤਾਂ ਇਹੀ ਕਹਿੰਦੇ ਵੀ ਆਪਣਾ ਸੁਧਾਰ ਆ, ਸ਼ਹਿਰ ਆ, ਸੁਧਾਰੋ ਇਹਨੂੰ। ਹਾਂਜੀ
ਕੋਟਕਪੂਰਾ ਦੇ ਵਿਧਾਇਕ ਨੇ, ਨਾਲ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੂੰ ਕੀ ਬੇਨਤੀ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਆਪਾਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਵੀ ਆਪਣਾ ਵੇਖੋ, ਆਓ ਇਧਰ ਰੋਡ ਤੇ ਚੜੋ, ਵੇਖੋ, ਸੁਧਾਰੋ ਇਹਨੂੰ ਜੀ।
ਉਹਨਾਂ ਨੇ ਆ ਕੇ ਦੇਖਿਆ ਏਰੀਆ ਕਦੇ?
ਹਾਂਜੀ ਹਾਂਜੀ ਆਉਂਦੇ ਆ।
ਆਉਂਦੇ ਆ ਪਰ ਉਹਨਾਂ ਦੀ ਨਿਗਾਹ 'ਚ ਨਹੀਂ ਜਾਂਦਾ।
ਹਾਂਜੀ। ਠੀਕ ਹੈ, ਚਲੀਏ।
ਚਲੋ, ਹੁਣ ਤੁਸੀਂ ਧਿਆਨ 'ਚ ਦਵਾ ਕੇ ਇਹਨਾਂ ਦੇ ਹੱਲ ਲਈ ਕੋਈ ਗੱਲ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ। ਬਾ ਆਪਾਂ ਤਾਂ ਇਹੀ ਕਹਿੰਦੇ ਵੀ ਰੋਡ ਬਣਾ ਦੇਣੇ ਜੀ।
ਤੇ ਇਹ ਕਿਹੜਾ ਰੋਡ ਆ ਵੀ ਇੱਥੇ ਜਿਹੜਾ ਹੈਗਾ ਖੱਡੇ ਖੱਡੇ ਜਿਹੜਾ ਹੈਗਾ ਨਜ਼ਰ ਆ ਰਹੇ ਨੇ?
ਇਹ ਸਿੱਖਾਂ ਦਾ ਰੋਡ।
ਹੂੰ ਕੀ ਕਹਿਣਾ ਇਸ ਸੜਕ ਬਾਰੇ? ਇਹ ਸੜਕ ਦੇ ਖੱਡੇ ਖੱਡੇ ਮਤਲਬ ਦੇਖਣ।
ਹਾਂ ਜੀ, ਖੱਡੇ ਖੱਡੇ ਹੈ।
ਅੱਛਾ, ਸੜਕ ਬਣੀ ਨਹੀਂ ਗਈ ਇਹ?
ਨਾ ਜੀ, ਅਕਾਲੀ ਦਲ ਵੀ ਆਈ, ਬੀਜੇਪੀ ਵੀ ਆਈ ਹੈ ਤੇ ਆਮ ਪਾਰਟੀ ਵੀ ਆਈ ਹੈ, ਕਿਸੇ ਨੇ ਕੁਛ ਨਹੀਂ ਕੀਤਾ।
ਹੂੰ
ਕਾਂਗਰਸ ਵੇਲੇ ਵਧੀਆ ਚੱਲ ਰਿਹਾ ਸੀ ਕੰਮ, ਉਹ ਕੱਚੀ ਸੀ, ਉਹਨਾਂ ਨੇ ਪੱਕੀ ਬਣਾ ਦਿੱਤੀ ਸੀ।
ਨਹੀਂ, ਹੁਣ ਆਮ ਪਾਰਟੀ ਦਾ ਬੜੇ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਆਹ ਕਰਾਇਆ, ਆਹ ਕਰਾਇਆ, ਵਿਕਾਸ ਬੜੇ ਕਰਾਏ ਆ, ਵੀ ਕੀ ਇੱਥੇ ਕੋਟਕਪੂਰੇ ਦੇ ਸਿੱਖਾਂ ਦੇ ਰੋਡ ਤੇ ਕੋਈ ਵਿਕਾਸ ਹੋਇਆ?
ਨਾ, ਕੋਈ ਨਹੀਂ ਹੋਇਆ ਜੀ। ਅਸੀਂ ਡਾਕਟਰ ਅੰਬੇਡਕਰ ਦੇ ਚੇਲੇ ਹੈਗੇ ਆ, ਅਸੀਂ ਉਹਨਾਂ ਬਾਰੇ ਬੋਲ ਸਕਦੇ ਆ, ਉਹ ਸਭ ਕੁਝ ਕਰ ਰਹੇ ਆ।
ਕੋਟਕਪੂਰਾ ਦੇ ਵਿਧਾਇਕ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਤੇ ਨਾਲ ਸਪੀਕਰ ਵੀ ਨੇ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ, ਉੱਚ ਅਹੁਦੇ ਤੇ ਤੈਨਾਤ ਨੇ।
ਹਾਂਜੀ।
ਉਹ ਚਾਹਣ ਤਾਂ ਇਹ ਜਿਹੜੀ ਹੈਗੀ ਹੈ ਸਮੱਸਿਆ ਇੱਕ ਚੁਟਕੀ 'ਚ ਹੱਲ ਕਰ ਸਕਦੇ ਨੇ, ਵੀ ਕੀ ਉਹ ਕਰ ਸਕਦੇ ਆ?
ਨਾ ਜੀ, ਉਹਨਾਂ ਨੇ ਕਰਨਾ ਕੀ ਹੈ, ਜਿੱਥੇ ਵੀ ਉਹ ਕੋਈ ਕੰਮ ਕਰਦੇ ਆ, ਉੱਥੇ ਉਹ ਹੋਰ ਵਿਘਨ ਪੈ ਜਾਂਦਾ।
ਨਹੀਂ, ਉਹਨਾਂ ਨੂੰ ਇਸ ਸਮੱਸਿਆ ਤੋਂ ਨਿਜਾਤ ਦਿਲਾਉਣ ਵਾਸਤੇ ਕੋਈ ਗੱਲ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਕੀ ਕਹੀਏ, ਉਹ- ਉਹਦਾ ਭਰਾ ਮੈਨੂੰ ਜਾਣਦਾ, ਪਰ ਉਹ ਗੱਲ ਨਹੀਂ ਕਰਦਾ, ਕੋਈ ਸੁਣਦਾ ਨਹੀਂ।
ਅੱਛਾ, ਨਹੀਂ, ਲੋਕਾਂ ਦੇ ਕੰਮ ਕੁਮ ਵੀ ਤਾਂ ਕਰਵਾਉਂਦੇ ਹੋਣਗੇ, ਕੋਈ ਹੋਰ ਵੀ ਤਾਂ ਗੱਲ ਕਰਦੇ ਹੀ ਹੋਣਗੇ।
ਨਹੀਂ, ਆਪਾਂ ਨੂੰ ਕੀ ਪਤਾ ਆਮ ਆਦਮੀ ਪਾਰਟੀ ਦੇ ਕਰਦੇ ਆ ਕਿ ਹੋਰ ਲੋਕਾਂ ਦੇ ਕਰਦੇ ਆ, ਆਪਾਂ ਨੂੰ ਨੀ ਪਤਾ।
ਹੂੰ ਹੋਰ ਕੀ ਸਰਕਾਰਾਂ ਤੋਂ ਕੋਈ ਮੰਗ ਰੱਖਦੇ ਹੋ?
ਨਾ, ਆਪਾਂ ਕੀ ਮੰਗ ਰੱਖਣੀ, ਆਪਣੇ ਕੋਲ ਪਰਮਾਤਮਾ ਦਾ ਤਾਂ ਸਭ ਕੁਛ ਹੈ।
ਅਸੀਂ ਰੱਖਦੇ ਆ ਪੰਜ ਨੰਬਰ ਵਾਰਡ ਗਲੀ ਵਾਲੇ ਸਾਡੇ ਪੰਜ ਨੰਬਰ ਗਲੀ ਵਾਲਾ।
ਜੀ ਨਹੀਂ, ਇੱਥੇ ਸੜਕ ਨੂੰ ਲੈ ਕੇ ਕੋਈ ਗੱਲ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਇਹ ਮੁਕੰਮਲ ਹੋਣੀ ਚਾਹੀਦੀ, ਦੋ ਦੋ ਫੁੱਟ ਉੱਚੀ ਹੋਣੀ ਚਾਹੀਦੀ ਹੈ।
ਹੂੰ।
ਹੋਰ ਆਪਾਂ ਕੀ ਕਰਨਾ?